ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਵਾਰ ਫਿਰ ਤੋਂ ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਰੇਖਾ, ਕੱਲ੍ਹ ਜੋ ਚਿੱਠੀਆਂ ਤੈਨੂੰ ਡਰਾਫਟਿੰਗ ਲਈ ਦਿੱਤੀਆਂ ਗਈਆਂ ਸਨ, ਕੀ ਉਹ ਤਿਆਰ ਹੋ ਗਈਆਂ ਹਨ? ਦਫ਼ਤਰ ਦੇ ਸੁਪਰਡੈਂਟ ਸੁਰੇਸ਼ ਜੀ ਦੀ ਆਵਾਜ਼ ਸੁਣ ਕੇ ਰੇਖਾ ਦੀਆਂ ਉਂਗਲਾਂ, ਜੋ ਮੋਬਾਈਲ ਤੇ ਚੈਟਿੰਗ ਕਰ ਰਹੀਆਂ ਸਨ, ਰੁਕ ਗਈਆਂ। ਉਸਨੇ ਸੁਰੇਸ਼ ਜੀ ਨੂੰ ਗੁੱਡ ਮਾਰਨਿੰਗ ਕਿਹਾ ਅਤੇ ਫਿਰ ਆਪਣੇ ਮੇਜ਼ ਦੇ ਦਰਾਜ਼ ਵਿੱਚੋਂ ਕੁਝ ਕਾਗਜ਼ ਕੱਢ ਕੇ ਉਸ ਵੱਲ ਵਧਾ ਦਿੱਤੇ। ਕਾਗਜ਼ ਦੇਖਦੇ ਹੀ ਸੁਰੇਸ਼ ਜੀ ਨੂੰ ਗੁੱਸਾ ਚੜ੍ਹ ਗਿਆ। ਉਸਨੇ ਕਿਹਾ, ਇਹ ਕੀ ਹੈ? ਨਾ ਤਾਂ ਅੰਗਰੇਜ਼ੀ ਵਿੱਚ ਸਪੈਲਿੰਗ ਸਹੀ ਹਨ ਅਤੇ ਨਾ ਹੀ ਹਿੰਦੀ ਵਿੱਚ ਮਾਤਰਾਵਾਂ। ਕੀ ਇਹ ਡਰਾਫਟ ਹੈ? ਅੱਜ ਕੱਲ੍ਹ ਤੇਰਾ ਧਿਆਨ ਕੰਮ ਤੇ ਨਹੀਂ ਹੈ। ਰੇਖਾ ਨੇ ਲਾਪਰਵਾਹੀ ਨਾਲ ਕਿਹਾ, ਨਹੀਂ ਸਰ, ਚਿੰਤਾ ਨਾ ਕਰੋ, ਕੰਪਿਊਟਰ ਸਾਰੀਆਂ ਗਲਤੀਆਂ ਆਪੇ ਠੀਕ ਕਰ ਦੇਵੇਗਾ। ਇਸ ਤੋਂ ਪਹਿਲਾਂ ਕਿ ਸੁਰੇਸ਼ ਜੀ ਕੁਝ ਬੋਲਦੇ, ਰੇਖਾ ਦੇ ਮੋਬਾਈਲ ਦੀ ਘੰਟੀ ਵੱਜੀ। ਐਕਸਕਿਊਜ਼ ਮੀ ਕਹਿ ਕੇ ਉਹ ਆਪਣਾ ਮੋਬਾਈਲ ਲੈ ਕੇ ਕਮਰੇ ਤੋਂ ਬਾਹਰ ਚਲੀ ਗਈ। ਅੱਧਾ ਘੰਟਾ ਗੱਲਬਾਤ ਕਰਨ ਤੋਂ ਬਾਅਦ ਜਦੋਂ ਰੇਖਾ ਹੱਸਦੀ ਹੋਈ ਵਾਪਸ ਆਈ ਤਾਂ ਉਸਨੇ ਦੇਖਿਆ ਕਿ ਸੁਰੇਸ਼ ਜੀ ਕੰਪਿਊਟਰ ਤੇ ਆਪ ਹੀ ਟਾਈਪਿੰਗ ਕਰ ਰਹੇ ਸਨ। ਉਹ ਜਾਣਦੀ ਸੀ ਕਿ ਉਹਨਾਂ ਨੂੰ ਕੰਪਿਊਟਰ ਤੇ ਕੰਮ ਕਰਨਾ ਨਹੀਂ ਆਉਂਦਾ, ਪਰ ਸੁਰੇਸ਼ ਜੀ ਨੂੰ ਪਰੇਸ਼ਾਨ ਦੇਖ ਕੇ ਉਸ ਨੂੰ ਕੁਝ ਚੰਗਾ ਮਹਿਸੂਸ ਨਾ ਹੋਇਆ। ਪਰ ਰੇਖਾ ਵੀ ਕੀ ਕਰ ਸਕਦੀ ਸੀ? ਅਮਿਤ ਦੀ ਕਾਲ ਜਾਂ ਮੈਸੇਜ ਦੇਖਦਿਆਂ ਹੀ ਉਹ ਪਾਗਲ ਹੋ ਜਾਂਦੀ ਸੀ। ਫਿਰ ਉਸ ਨੂੰ ਹੋਰ ਕੁਝ ਨਹੀਂ ਸੁੱਝਦਾ ਸੀ। ਤੁਸੀਂ ਛੱਡੋ ਸਰ, ਮੈਂ ਇਸ ਨੂੰ ਟਾਈਪ ਕਰ ਦਿੰਦੀ ਹਾਂ, ਰੇਖਾ ਨੇ ਸੁਰੇਸ਼ ਜੀ ਦੇ ਨੇੜੇ ਜਾ ਕੇ ਕਿਹਾ। ਸਰ ਨੇ ਜਲਦੀ ਹੀ ਆ ਜਾਣਾ ਹੈ। ਜੇ ਚਿੱਠੀਆਂ ਤਿਆਰ ਨਾ ਹੋਈਆਂ ਤਾਂ ਉਹਨਾਂ ਨੇ ਗੁੱਸੇ ਹੋ ਜਾਣਾ ਹੈ, ਸੁਰੇਸ਼ ਜੀ ਨੇ ਗੁੱਸੇ ਦਾ ਕਾਰਨ ਦੱਸਦਿਆਂ ਕਿਹਾ। ਰੇਖਾ ਨੇ ਕਿਹਾ, ਸਰ, ਉਹ ਅੱਜ ਦੁਪਹਿਰ ਤੋਂ ਬਾਅਦ ਆਉਣਗੇ। ਅੱਜ ਉਹ ਬੌਸ ਨਾਲ ਮੀਟਿੰਗ ਕਰਨ ਜਾ ਰਹੇ ਹਨ। ਤੈਨੂੰ ਕਿੱਦਾਂ ਪਤਾ? ਬਸ ਇਸੇ ਤਰ੍ਹਾਂ ਹੀ, ਉਹ ਕੱਲ੍ਹ ਬੌਸ ਨਾਲ ਫੋਨ ਤੇ ਗੱਲ ਕਰ ਰਹੇ ਸਨ। ਰੇਖਾ ਨੂੰ ਲੱਗਾ ਜਿਵੇਂ ਉਸਦੀ ਚੋਰੀ ਫੜੀ ਗਈ ਹੋਵੇ। ਉਹ ਡਰ ਗਈ ਅਤੇ ਸੁਰੇਸ਼ ਜੀ ਤੋਂ ਚਿੱਠੀਆਂ ਲੈ ਕੇ ਚੁੱਪਚਾਪ ਟਾਈਪ ਕਰਨ ਲੱਗ ਪਈ। ਰੇਖਾ ਨੂੰ ਇਸ ਦਫ਼ਤਰ ਵਿੱਚ ਜੁਆਇਨ ਹੋਏ ਲਗਭਗ 4 ਸਾਲ ਹੋ ਗਏ ਸਨ। ਰੇਖਾ ਦੇ ਪਿਤਾ ਜੀ ਦੀ ਮੌਤ ਤੋਂ ਬਾਅਦ ਉਸ ਨੂੰ ਸਰਕਾਰੀ ਨਿਯਮਾਂ ਅਨੁਸਾਰ ਇੱਥੇ ਕਲਰਕ ਦੀ ਨੌਕਰੀ ਮਿਲ ਗਈ ਸੀ। ਸੁਰੇਸ਼ ਜੀ ਨੇ ਹੀ ਉਸ ਨੂੰ ਦਫ਼ਤਰ ਦਾ ਸਾਰਾ ਕੰਮ ਸਿਖਾਇਆ ਸੀ, ਕਿਉਂਕਿ ਉਹ ਰੇਖਾ ਦੇ ਪਿਤਾ ਦਾ ਸਹਿਯੋਗੀ ਸੀ। ਇਸ ਲਈ ਉਹ ਉਸ ਦਾ ਪਿਤਾ ਵਾਂਗ ਸਤਿਕਾਰ ਕਰਦੀ ਸੀ। ਜਦੋਂ ਉਸਨੇ ਜੁਆਇਨ ਕੀਤਾ ਤਾਂ ਸ਼ੁਰੂ ਵਿੱਚ ਹਰ ਨਵੇਂ ਕੰਮ ਨੂੰ ਸਿੱਖਣ ਲਈ ਉਸ ਵਿੱਚ ਬਹੁਤ ਉਤਸ਼ਾਹ ਸੀ, ਪਰ ਜਦੋਂ ਤੋਂ ਇਹ ਨਵਾਂ ਅਫਸਰ ਅਮਿਤ ਆਇਆ ਸੀ, ਰੇਖਾ ਦਾ ਦਿਮਾਗ ਉਸਦੇ ਦੁਆਲੇ ਹੀ ਘੁੰਮਦਾ ਰਹਿੰਦਾ ਸੀ।
ਅਮਿਤ ਨੂੰ ਦੇਖ ਕੇ ਰੇਖਾ ਦਾ ਕੁਆਰਾਪਨ ਪਾਗਲ ਹੋ ਗਿਆ ਸੀ। ਉਹ 5 ਫੁੱਟ 8 ਇੰਚ ਲੰਮਾ, ਸਾਫ਼ ਰੰਗ ਅਤੇ ਉਸ ਦੀ ਪਰਸਨੈਲਿਟੀ ਚੰਗੀ ਸੀ ਅਤੇ ਉਸ ਦੀ ਗੱਲਬਾਤ ਦਾ ਅੰਦਾਜ਼ ਇੰਨਾ ਮਨਮੋਹਕ ਸੀ ਕਿ ਉਸ ਨੂੰ ਸ਼ਬਦਾਂ ਦਾ ਜਾਦੂਗਰ ਕਿਹਾ ਜਾ ਸਕਦਾ ਸੀ। ਨੈਪੋਲੀਅਨ ਵਾਂਗ ਅਸੰਭਵ ਸ਼ਬਦ ਉਸ ਦੇ ਸ਼ਬਦਕੋਸ਼ ਵਿੱਚ ਨਹੀਂ ਸੀ। ਉਸ ਕੋਲ ਹਰ ਸਮੱਸਿਆ ਦਾ ਹੱਲ ਸੀ। ਰੇਖਾ ਨੂੰ ਲੱਗਦਾ ਸੀ ਕਿ ਉਸ ਨੂੰ ਬੋਲਦੇ ਹੀ ਰਹਿਣਾ ਚਾਹੀਦਾ ਹੈ ਅਤੇ ਉਸ ਨੂੰ ਸੁਣਦੇ ਰਹਿਣਾ ਚਾਹੀਦਾ ਹੈ। ਉਸਨੇ ਆਪਣੇ ਲਈ ਅਜਿਹੇ ਜੀਵਨ ਸਾਥੀ ਦੀ ਹੀ ਕਲਪਨਾ ਕੀਤੀ ਸੀ। ਅਮਿਤ ਨਵੀਂ ਵਿਚਾਰਧਾਰਾ ਦਾ ਉੱਚ ਕੋਟੀ ਦਾ ਅਫਸਰ ਸੀ। ਉਹ ਡਿਜੀਟਲ ਤਰੀਕੇ ਨਾਲ ਕੰਮ ਕਰਨ ਦੇ ਹੱਕ ਵਿੱਚ ਸੀ। ਉਸਨੇ ਦਫ਼ਤਰ ਦਾ ਸਾਰਾ ਕੰਮ ਕੰਪਿਊਟਰ ਅਤੇ ਈਮੇਲ ਰਾਹੀਂ ਕਰਨ ਤੇ ਜ਼ੋਰ ਦਿੱਤਾ। ਜਦੋਂ ਉਸਨੇ ਸੁਰੇਸ਼ ਜੀ ਵਰਗੇ ਸੇਵਾ ਮੁਕਤ ਹੋਣ ਵਾਲੇ ਵਿਅਕਤੀ ਨੂੰ ਵੀ ਈਮੇਲ ਕਰਨਾ ਸਿਖਾਇਆ ਤਾਂ ਰੇਖਾ ਉਸਦੀ ਫੈਨ ਹੋ ਗਈ ਸੀ। ਕੇਵਲ ਰੇਖਾ ਹੀ ਨਹੀਂ, ਸਗੋਂ ਦਫ਼ਤਰ ਦਾ ਸਾਰਾ ਸਟਾਫ ਅਮਿਤ ਦੇ ਵਤੀਰੇ ਤੋਂ ਪ੍ਰਭਾਵਿਤ ਹੋਇਆ ਸੀ। ਉਹ ਆਪਣੇ ਦਫ਼ਤਰ ਨੂੰ ਆਪਣਾ ਪਰਿਵਾਰ ਸਮਝਦਾ ਸੀ। ਉਸਨੇ ਸਟਾਫ ਦੇ ਹਰ ਮੈਂਬਰ ਨਾਲ ਨਿੱਜੀ ਸੰਪਰਕ ਬਣਾ ਕੇ ਰੱਖਿਆ ਹੋਇਆ ਸੀ। ਉਸ ਦਾ ਮੰਨਣਾ ਸੀ ਕਿ ਸਾਨੂੰ ਉਹਨਾਂ ਲੋਕਾਂ ਬਾਰੇ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ ਜਿਨ੍ਹਾਂ ਨਾਲ ਅਸੀਂ ਸਾਰਾ ਦਿਨ ਬਿਤਾਉਂਦੇ ਹਾਂ ਅਤੇ ਉਹਨਾਂ ਨਾਲ ਸੰਬੰਧਿਤ ਹਰ ਚੰਗੀ ਮਾੜੀ ਸਥਿਤੀ ਵਿੱਚ ਸਾਨੂੰ ਉਹਨਾਂ ਦੇ ਨਾਲ ਖੜ੍ਹਨਾ ਚਾਹੀਦਾ ਹੈ। ਇਸ ਨੀਤੀ ਤਹਿਤ ਅਮਿਤ ਹਰ ਰੋਜ਼ ਇੱਕ ਕਰਮਚਾਰੀ ਨੂੰ ਆਪਣੇ ਚੈਂਬਰ ਵਿੱਚ ਬੁਲਾ ਕੇ ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਨਿੱਜੀ ਪੱਧਰ ਤੇ ਗੱਲਬਾਤ ਕਰਦਾ ਸੀ। ਇਸੇ ਸਬੰਧ ਵਿੱਚ ਉਹ ਰੇਖਾ ਨੂੰ ਵੀ ਆਪਣੇ ਨਾਲ ਚਾਹ ਪੀਣ ਲਈ ਬੁਲਾਉਂਦਾ ਸੀ। ਜਿਸ ਦਿਨ ਰੇਖਾ ਦੀ ਅਮਿਤ ਨਾਲ ਆਫਿਸ ਡੇਟ ਹੁੰਦੀ ਸੀ, ਉਹ ਬਹੁਤ ਤਿਆਰ ਹੋ ਕੇ ਆਉਂਦੀ ਸੀ। ਕਈ ਵਾਰ ਉਹ ਅਮਿਤ ਨੂੰ ਆਪਣੇ ਬਣਾਏ ਸਨੈਕਸ ਵੀ ਖਵਾਉਂਦੀ। ਆਪਣੇ ਸੁਭਾਅ ਅਨੁਸਾਰ ਉਹ ਉਸ ਦੀ ਹਰ ਗੱਲ ਦੀ ਤਾਰੀਫ਼ ਕਰਦੀ ਸੀ। ਰੇਖਾ ਨੂੰ ਲੱਗਦਾ ਸੀ ਜਿਵੇਂ ਉਹ ਹਰ ਡੇਟ ਤੋਂ ਬਾਅਦ ਅਮਿਤ ਦੇ ਨੇੜੇ ਹੁੰਦੀ ਜਾ ਰਹੀ ਹੋਵੇ। ਪਤਾ ਨਹੀਂ ਅਮਿਤ ਦੀਆਂ ਡੂੰਘੀਆਂ ਅੱਖਾਂ ਵਿੱਚ ਅਜਿਹਾ ਕੀ ਸੀ ਕਿ ਇੱਕ ਵਾਰ ਉਸਨੇ ਉਹਨਾਂ ਵਿੱਚ ਝਾਤੀ ਮਾਰੀ ਤਾਂ ਉਹ ਉਹਨਾਂ ਵਿੱਚ ਡੁੱਬਦੀ ਜਾ ਰਹੀ ਸੀ। ਅਮਿਤ ਨੂੰ ਸ਼ਾਇਦ ਰੇਖਾ ਦੇ ਮਨ ਦੀ ਹਾਲਤ ਦਾ ਕੁਝ ਅੰਦਾਜ਼ਾ ਹੋ ਗਿਆ ਸੀ। ਇਸੇ ਕਰਕੇ ਉਹ ਰੇਖਾ ਨੂੰ ਆਪਣੇ ਚੈਂਬਰ ਵਿੱਚ ਇਕੱਲੀ ਨੂੰ ਘੱਟ ਹੀ ਬੁਲਾਉਂਦਾ ਸੀ। ਇੱਕ ਵਾਰ ਗੱਲਬਾਤ ਦੌਰਾਨ ਅਮਿਤ ਨੇ ਆਪਣੀ ਪਤਨੀ ਰਜਨੀ ਅਤੇ ਦੋ ਬੱਚਿਆਂ ਦਾ ਜ਼ਿਕਰ ਕੀਤਾ ਸੀ। ਰੇਖਾ ਨੇ ਬੱਚਿਆਂ ਵਿੱਚ ਤਾਂ ਦਿਲਚਸਪੀ ਦਿਖਾਈ ਸੀ, ਪਰ ਉਸ ਦੀ ਪਤਨੀ ਦੇ ਜ਼ਿਕਰ ਤੇ ਉਸ ਦਾ ਚਿਹਰਾ ਉਤਰ ਗਿਆ ਸੀ, ਜਿਸ ਦਾ ਪਤਾ ਅਮਿਤ ਦੀਆਂ ਤਜਰਬੇਕਾਰ ਅੱਖਾਂ ਨੇ ਤੁਰੰਤ ਪਾ ਲਿਆ ਸੀ। ਪਿਛਲੇ ਸਾਲ ਅਮਿਤ ਆਪਣੇ ਬੱਚਿਆਂ ਨਾਲ ਗਰਮੀ ਦੀਆਂ ਛੁੱਟੀਆਂ ਦੌਰਾਨ ਪਰਿਵਾਰ ਸਮੇਤ ਸ਼ਿਮਲੇ ਗਿਆ ਸੀ। ਉਸ ਦੀ ਗੈਰ ਮੌਜੂਦਗੀ ਵਿੱਚ ਰੇਖਾ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਉਸ ਲਈ ਅਮਿਤ ਕਿੰਨਾ ਮਹੱਤਵਪੂਰਨ ਹੋ ਗਿਆ ਹੈ। ਅਮਿਤ ਦਾ ਖਾਲੀ ਕੈਬਿਨ ਉਸ ਨੂੰ ਖਾਣ ਨੂੰ ਪੈ ਰਿਹਾ ਸੀ। ਆਪਣੇ ਦਿਲ ਤੋਂ ਮਜਬੂਰ ਹੋ ਕੇ ਤੀਜੇ ਦਿਨ ਰੇਖਾ ਨੇ ਹਿੰਮਤ ਇਕੱਠੀ ਕੀਤੀ ਅਤੇ ਅਮਿਤ ਨੂੰ ਫੋਨ ਲਾ ਲਿਆ। ਸਾਰਾ ਦਿਨ ਉਸ ਦਾ ਫੋਨ ਪਹੁੰਚ ਤੋਂ ਬਾਹਰ ਆ ਰਿਹਾ ਸੀ। ਸ਼ਾਇਦ ਪਹਾੜੀ ਇਲਾਕਿਆਂ ਵਿੱਚ ਨੈਟਵਰਕ ਕਮਜ਼ੋਰ ਸੀ। ਆਖਰਕਾਰ ਉਸਨੇ WhatsApp ਤੇ ਇੱਕ ਸੁਨੇਹਾ ਛੱਡਿਆ, "ਤੁਹਾਡੀ ਯਾਦ ਆ ਰਹੀ ਹੈ, ਜਲਦੀ ਆ ਜਾਓ।"
ਦੇਰ ਰਾਤ ਮੈਸੇਜ ਦੇਖ ਕੇ ਅਮਿਤ ਨੇ ਜਵਾਬ ਵਿੱਚ ਸਿਰਫ ਦੋ ਸਮਾਈਲੀਆਂ ਭੇਜੀਆਂ, ਪਰ ਉਹ ਰੇਖਾ ਲਈ ਉਹ ਅੰਮ੍ਰਿਤ ਦੀਆਂ ਬੂੰਦਾਂ ਵਾਂਗ ਸਨ। ਹਫ਼ਤੇ ਬਾਅਦ ਜਦੋਂ ਅਮਿਤ ਦਫ਼ਤਰ ਆਇਆ ਤਾਂ ਰੇਖਾ ਉਸ ਨੂੰ ਦੇਖ ਕੇ ਖੁਸ਼ ਹੋ ਗਈ। ਉਹ ਕੁਝ ਦੇਰ ਅਮਿਤ ਦੇ ਬੁਲਾਵੇ ਦਾ ਇੰਤਜ਼ਾਰ ਕਰਦੀ ਰਹੀ। ਫਿਰ ਖੁਦ ਉਸ ਦੇ ਚੈਂਬਰ ਵਿੱਚ ਜਾ ਕੇ ਉਸ ਦੇ ਟੂਰ ਬਾਰੇ ਪੁੱਛਣ ਲੱਗੀ। ਅਮਿਤ ਨੇ ਵੀ ਬੜੇ ਉਤਸ਼ਾਹ ਨਾਲ ਉਸ ਨੂੰ ਆਪਣੇ ਟੂਰ ਦੇ ਤਜਰਬਿਆਂ ਬਾਰੇ ਦੱਸਿਆ। ਅਮਿਤ ਨੂੰ ਲੱਗਾ ਜਦੋਂ ਵੀ ਰਜਨੀ ਦਾ ਜ਼ਿਕਰ ਹੋਇਆ ਤਾਂ ਰੇਖਾ ਥੋੜ੍ਹੀ ਉਦਾਸ ਹੋ ਗਈ ਸੀ। ਕਈ ਦਿਨਾਂ ਬਾਅਦ ਦੋਹਾਂ ਨੇ ਇਕੱਠੇ ਚਾਹ ਪੀਤੀ। ਅੱਜ ਰੇਖਾ ਬਹੁਤ ਖੁਸ਼ ਸੀ। ਦੁਪਹਿਰ ਨੂੰ ਸੁਰੇਸ਼ ਜੀ ਨੇ ਇੱਕ ਈਮੇਲ ਦਿਖਾਈ ਅਤੇ ਰੇਖਾ ਨੂੰ ਇਸ ਦਾ ਜਵਾਬ ਦੇਣ ਲਈ ਕਿਹਾ। ਕੰਪਨੀ ਸਕੱਤਰ ਨੇ ਅੱਜ ਹੀ ਦਫ਼ਤਰੀ ਸਟਾਫ ਦਾ ਪੂਰਾ ਵੇਰਵਾ ਮੰਗਿਆ ਸੀ। ਰਿਪੋਰਟ ਬਣਾਉਂਦੇ ਸਮੇਂ ਰੇਖਾ ਅਚਾਨਕ ਮੁਸਕਰਾਈ, ਜਦੋਂ ਅਮਿਤ ਦਾ ਵੇਰਵਾ ਬਣਾਉਂਦੇ ਹੋਏ ਉਸ ਨੂੰ ਪਤਾ ਲੱਗਿਆ ਕਿ ਅਗਲੇ ਮਹੀਨੇ ਅਮਿਤ ਦਾ ਜਨਮਦਿਨ ਹੈ। ਮਨ ਹੀ ਮਨ ਵਿੱਚ ਉਸਨੇ ਅਮਿਤ ਲਈ ਸਰਪ੍ਰਾਈਜ਼ ਪਲਾਨ ਕਰ ਲਿਆ ਸੀ। ਅਮਿਤ ਦੇ ਜਨਮਦਿਨ ਦੀ ਸਵੇਰ ਰੇਖਾ ਨੇ ਅਮਿਤ ਨੂੰ ਫੋਨ ਕੀਤਾ ਤੇ ਕਿਹਾ, "Happy birthday sir." "Thank you, ਪਰ ਤੈਨੂੰ ਕਿਵੇਂ ਪਤਾ?" ਅਮਿਤ ਨੇ ਪੁੱਛਿਆ। "ਇਹੀ ਸਾਡੀ ਖਾਸ ਗੱਲ ਹੈ ਜਨਾਬ, ਸਾਨੂੰ ਜਿਸ ਬੰਦੇ ਦਾ ਖਿਆਲ ਰਹਿੰਦਾ ਹੈ ਉਸ ਬਾਰੇ ਸਭ ਕੁਝ ਪਤਾ ਕਰਕੇ ਰੱਖਦੇ ਹਾਂ," ਰੇਖਾ ਨੇ ਕਾਵਿਕ ਲਹਿਜੇ ਵਿੱਚ ਕਿਹਾ। ਅਮਿਤ ਉਸ ਦੇ ਬਚਕਾਨੇਪਨ ਤੇ ਮੁਸਕਰਾਇਆ। "ਤੁਹਾਡਾ thank you ਹੀ ਕਾਫੀ ਨਹੀਂ ਹੋਵੇਗਾ, ਇੱਕ ਟਰੀਟ ਵੀ ਦੇਣੀ ਪਵੇਗੀ।" ਰੇਖਾ ਨੇ ਅਗਲਾ ਤੀਰ ਛੱਡਿਆ। "ਬਿਲਕੁਲ, ਦੱਸ ਤੂੰ ਕਿੱਥੇ ਜਾਣਾ ਪਸੰਦ ਕਰੇਂਗੀ?" "ਜੇ ਤੁਸੀਂ ਮੇਰੇ ਨਾਲ ਹੋਵੋ ਤਾਂ ਕਿਤੇ ਵੀ ਚੱਲ ਸਕਦੀ ਹਾਂ।" ਰੇਖਾ ਹੌਲੀ-ਹੌਲੀ ਗੱਲ ਵੱਲ ਆ ਰਹੀ ਸੀ। ਆਖਰ ਇਹ ਫੈਸਲਾ ਹੋਇਆ ਕਿ ਅਮਿਤ ਉਸ ਨੂੰ ਫਿਲਮ ਦਿਖਾਏਗਾ। ਰੇਖਾ ਆਪਣੇ ਮਨ ਵਿੱਚ ਇਹ ਕਲਪਨਾ ਕਰਨ ਲੱਗੀ ਕਿ ਉਹ 3 ਘੰਟੇ ਤੱਕ ਅਮਿਤ ਨਾਲ ਕੀ ਕਰੇਗੀ। ਉਸਨੇ ਅਮਿਤ ਨੂੰ ਕਿਹਾ ਕਿ ਉਹ ਫਿਲਮ ਦੀਆਂ ਟਿਕਟਾਂ ਆਨਲਾਈਨ ਬੁੱਕ ਕਰਵਾਏਗੀ। ਚੰਗੀ ਤਰ੍ਹਾਂ ਜਾਂਚ ਕਰਨ ਤੋਂ ਬਾਅਦ ਰੇਖਾ ਨੇ ਆਖਰੀ ਕਤਾਰ ਦੀਆਂ ਦੋ ਕਾਰਨਰ ਸੀਟਾਂ ਬੁੱਕ ਕਰ ਲਈਆਂ। ਆਪਣੀ ਪਹਿਲੀ ਜਿੱਤ ਨਾਲ ਪੂਰੇ ਜੋਸ਼ ਨਾਲ ਭਰੀ ਉਹ ਅੱਧਾ ਘੰਟਾ ਪਹਿਲਾਂ ਪਹੁੰਚ ਗਈ ਅਤੇ ਹਾਲ ਦੇ ਬਾਹਰ ਅਮਿਤ ਦੀ ਉਡੀਕ ਕਰਨ ਲੱਗੀ। ਪਰ ਅਮਿਤ ਫਿਲਮ ਸ਼ੁਰੂ ਹੋਣ ਤੋਂ ਬਾਅਦ ਹੀ ਆਇਆ। ਜਿਵੇਂ ਹੀ ਉਸਨੇ ਉਸ ਨੂੰ ਦੇਖਿਆ, ਰੇਖਾ ਮੁਸਕਰਾਈ ਅਤੇ ਇੱਕ ਵਾਰ ਫਿਰ ਉਸ ਨੂੰ ਜਨਮਦਿਨ ਦੀ ਵਧਾਈ ਦਿੱਤੀ ਅਤੇ ਦੋਵੇਂ ਹਾਲ ਵਿੱਚ ਚਲੇ ਗਏ। ਫਿਲਮ ਸ਼ੁਰੂ ਹੋ ਗਈ ਸੀ ਅਤੇ ਹਾਲ ਵਿੱਚ ਹਨੇਰਾ ਸੀ। ਰੇਖਾ ਨੇ ਹੌਲੀ-ਹੌਲੀ ਅਮਿਤ ਦਾ ਹੱਥ ਫੜ ਲਿਆ। ਫਿਲਮ ਬਹੁਤ ਹੀ ਕਾਮੇਡੀ ਭਰੀ ਸੀ। ਰੇਖਾ ਹਰ ਸੀਨ ਤੇ ਹਾਸੇ ਨਾਲ ਦੁੱਗਣੀ ਹੋ ਰਹੀ ਸੀ। ਇੱਕ ਦੋ ਵਾਰ ਉਹ ਅਮਿਤ ਦੇ ਮੋਢੇ ਦੇ ਨੇੜੇ ਵੀ ਆ ਗਈ। ਇੰਟਰਵਲ ਤੋਂ ਬਾਅਦ ਇੱਕ ਡਰਾਉਣਾ ਸੀਨ ਦੇਖ ਕੇ ਉਸਨੇ ਅਮਿਤ ਦਾ ਹੱਥ ਘੁੱਟ ਕੇ ਫੜ ਲਿਆ। ਅਮਿਤ ਦਾ ਹੱਥ ਪੂਰੀ ਫਿਲਮ ਦੇ ਅਖੀਰ ਤੱਕ ਫੜ ਕੇ ਰੱਖਿਆ। ਅਮਿਤ ਨੇ ਵੀ ਹੱਥ ਛੁਡਾਉਣ ਦੀ ਬਹੁਤੀ ਕੋਸ਼ਿਸ਼ ਨਾ ਕੀਤੀ। ਫਿਲਮ ਖਤਮ ਹੁੰਦੇ ਹੀ ਹਾਲ ਖਾਲੀ ਹੋਣਾ ਸ਼ੁਰੂ ਹੋ ਗਿਆ। ਰੇਖਾ ਨੇ ਕਿਹਾ, "ਆਪਾਂ 2 ਮਿੰਟ ਇੰਤਜ਼ਾਰ ਕਰਦੇ ਹਾਂ, ਹਾਲੇ ਬਹੁਤ ਭੀੜ ਹੈ।" ਫਿਰ ਆਪਣੇ ਪਰਸ ਵਿੱਚ ਕੁਝ ਲੱਭਣ ਦਾ ਬਹਾਨਾ ਕਰਦੇ ਹੋਏ ਕਹਿਣ ਲੱਗੀ, "ਓਹੋ, ਮੈਂ ਤੁਹਾਡੇ ਤੋਂ ਟਰੀਟ ਤਾਂ ਲੈ ਲਈ ਅਤੇ ਜਨਮਦਿਨ ਦਾ ਤੋਹਫ਼ਾ ਤਾਂ ਦਿੱਤਾ ਹੀ ਨਹੀਂ। ਤੁਸੀਂ ਆਪਣੀਆਂ ਅੱਖਾਂ ਬੰਦ ਕਰੋ।
ਅਮਿਤ ਨੇ ਜਿਵੇਂ ਹੀ ਅੱਖਾਂ ਬੰਦ ਕੀਤੀਆਂ, ਰੇਖਾ ਨੇ ਉਸਦੇ ਬੁੱਲ੍ਹਾਂ ਤੇ ਇੱਕ ਡੂੰਘੀ ਕਿਸ ਦੇ ਦਿੱਤੀ। ਅਮਿਤ ਨੇ ਅਜਿਹੇ ਸਰਪ੍ਰਾਈਜ਼ ਗਿਫਟ ਦੀ ਕਲਪਨਾ ਵੀ ਨਹੀਂ ਕੀਤੀ ਸੀ। ਉਸ ਦਾ ਦਿਲ ਤੇਜ਼ੀ ਨਾਲ ਧੜਕਣ ਲੱਗਾ ਅਤੇ ਅਣਜਾਣੇ ਵਿੱਚ ਉਸਦੇ ਹੱਥ ਰੇਖਾ ਦੇ ਦੁਆਲੇ ਲਿਪਟ ਗਏ। ਰੇਖਾ ਨੇ ਅਮਿਤ ਦੇ ਕੰਨ ਵਿੱਚ ਫੁਸਫੁਸ ਕੇ ਕਿਹਾ, "ਇਹ ਜਨਮ ਦਿਨ ਤੁਹਾਨੂੰ ਸਾਰੀ ਉਮਰ ਯਾਦ ਰਹੇਗਾ।" ਅਮਿਤ ਅਜੇ ਵੀ ਦੁਚਿੱਤੀ ਵਿੱਚ ਸੀ ਕਿ ਇਸ ਰਾਹ ਤੇ ਅੱਗੇ ਵਧਣਾ ਚਾਹੀਦਾ ਹੈ ਜਾਂ ਇੱਥੇ ਹੀ ਰੁਕਣਾ ਚਾਹੀਦਾ ਹੈ। ਪਰ ਫਿਰ ਵੀ ਇਹ ਰਿਸ਼ਤਾ ਹੌਲੀ-ਹੌਲੀ ਅੱਗੇ ਵਧਦਾ ਜਾ ਰਿਹਾ ਸੀ। ਜਦੋਂ ਵੀ ਰੇਖਾ ਅਮਿਤ ਦੇ ਨਾਲ ਹੁੰਦੀ ਸੀ ਤਾਂ ਅਮਿਤ ਉਸ ਨੂੰ ਆਪਣਾ ਪ੍ਰੇਮੀ ਜਾਪਦਾ ਸੀ ਅਤੇ ਜਦੋਂ ਉਹ ਉਸ ਤੋਂ ਦੂਰ ਹੁੰਦਾ ਸੀ ਤਾਂ ਉਸ ਨੂੰ ਲੱਗਦਾ ਸੀ ਜਿਵੇਂ ਉਸ ਦਾ ਅਮਿਤ ਨਾਲ ਕੋਈ ਰਿਸ਼ਤਾ ਹੀ ਨਹੀਂ ਹੈ। ਰੇਖਾ ਹਰ ਸਮੇਂ ਅਮਿਤ ਦੇ ਖਿਆਲਾਂ ਵਿੱਚ ਗੁਆਚੀ ਰਹਿੰਦੀ ਸੀ। ਅਮਿਤ ਲਈ ਉਸ ਦਾ ਕੰਮ ਪਹਿਲਾਂ ਸੀ ਅਤੇ ਉਸ ਤੋਂ ਬਾਅਦ ਉਸ ਦੇ ਬੱਚੇ। ਰੇਖਾ ਦਫ਼ਤਰ ਛੱਡਣ ਤੋਂ ਬਾਅਦ ਵੀ ਅਮਿਤ ਦੇ ਟੱਚ ਵਿੱਚ ਰਹਿਣਾ ਚਾਹੁੰਦੀ ਸੀ, ਪਰ ਅਮਿਤ ਘਰ ਜਾ ਕੇ ਨਾ ਤਾਂ ਉਸ ਦਾ ਫੋਨ ਚੁੱਕਦਾ ਅਤੇ ਨਾ ਹੀ ਉਸ ਦੇ ਕਿਸੇ ਮੈਸੇਜ ਦਾ ਜਵਾਬ ਦਿੰਦਾ। ਕੁੱਲ ਮਿਲਾ ਕੇ ਰੇਖਾ ਉਸ ਲਈ ਪਾਗਲ ਹੋ ਗਈ ਸੀ, ਪਰ ਸ਼ਾਇਦ ਅਮਿਤ ਅਜੇ ਵੀ ਇਸ ਰਿਸ਼ਤੇ ਨੂੰ ਲੈ ਕੇ ਗੰਭੀਰ ਨਹੀਂ ਸੀ। ਇੱਕ ਦਿਨ ਸਵੇਰੇ ਅਮਿਤ ਨੇ ਰੇਖਾ ਨੂੰ ਆਪਣੇ ਕੈਬਿਨ ਵਿੱਚ ਬੁਲਾਇਆ ਤੇ ਕਿਹਾ, "ਰੇਖਾ, ਜਦੋਂ ਮੈਂ ਘਰ ਹੋਵਾਂ ਤਾਂ ਮੈਸੇਜ ਨਾ ਕਰਿਆ ਕਰ। ਘਰ ਜਾ ਕੇ ਬੱਚੇ ਮੇਰੇ ਮੋਬਾਈਲ ਤੇ ਗੇਮ ਖੇਡਣ ਲੱਗ ਪੈਂਦੇ ਹਨ। ਅਜਿਹੇ ਵਿੱਚ ਜੇਕਰ ਕਿਸੇ ਨੇ ਤੇਰਾ ਮੈਸੇਜ ਵੇਖ ਲਿਆ ਤਾਂ ਬਿਨਾਂ ਕਿਸੇ ਗੱਲ ਤੋਂ ਹੰਗਾਮਾ ਹੋ ਜਾਵੇਗਾ।" "ਕਿਉਂ, ਕੀ ਤੁਸੀਂ ਡਰਦੇ ਹੋ?" ਰੇਖਾ ਨੇ ਪੁੱਛਿਆ। "ਡਰਨ ਵਾਲੀ ਕੋਈ ਗੱਲ ਨਹੀਂ ਹੈ। ਇਹ ਸਾਡੇ ਦੋਵਾਂ ਦਾ ਨਿੱਜੀ ਰਿਸ਼ਤਾ ਹੈ। ਸਾਨੂੰ ਇਸ ਨੂੰ ਜਨਤਕ ਕਰਕੇ ਇਸ ਦਾ ਅਪਮਾਨ ਨਹੀਂ ਕਰਨਾ ਚਾਹੀਦਾ। ਕਿਹਾ ਜਾਂਦਾ ਹੈ ਕਿ ਖੂਬਸੂਰਤੀ ਨੂੰ ਲੋਕ ਬੁਰੀ ਨਜ਼ਰ ਨਾਲ ਦੇਖਦੇ ਹਨ ਅਤੇ ਮੈਂ ਨਹੀਂ ਚਾਹੁੰਦਾ ਕਿ ਸਾਡੇ ਸੁੰਦਰ ਰਿਸ਼ਤੇ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਜਾਵੇ।" ਅਮਿਤ ਨੇ ਰੇਖਾ ਨੂੰ ਸ਼ਬਦਾਂ ਦੇ ਜਾਲ ਵਿੱਚ ਫਸਾ ਲਿਆ ਸੀ, ਕਿਉਂਕਿ ਉਹ ਜਾਣਦਾ ਸੀ ਕਿ ਜੇਕਰ ਉਸ ਨੂੰ ਪਿਆਰ ਨਾਲ ਨਾ ਸਮਝਾਇਆ ਗਿਆ ਤਾਂ ਰੇਖਾ ਰੋਣ ਲੱਗ ਜਾਵੇਗੀ। ਆਪਣੇ ਸਾਰੇ ਸਮਰਪਣ ਦੇ ਬਾਵਜੂਦ ਵੀ ਰੇਖਾ ਅਮਿਤ ਨੂੰ ਆਪਣੇ ਲਈ ਪਾਗਲ ਨਹੀਂ ਬਣਾ ਸਕੀ ਸੀ। ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਸ ਨੂੰ ਕੀ ਕਰਨਾ ਚਾਹੀਦਾ ਹੈ ਤਾਂ ਜੋ ਅਮਿਤ ਸਿਰਫ ਉਸ ਬਾਰੇ ਹੀ ਸੋਚੇ। ਉਹ ਅਮਿਤ ਨੂੰ ਜਿਵੇਂ ਜ਼ਾਹਰ ਕਰੇ ਕਿ ਉਹ ਉਸ ਨੂੰ ਕਿੰਨਾ ਪਿਆਰ ਕਰਦੀ ਹੈ, ਉਹ ਉਸ ਲਈ ਕਿੰਨਾ ਕੁਝ ਕਰ ਸਕਦੀ ਹੈ। ਉਹ ਅਮਿਤ ਲਈ ਕਿਸੇ ਦੇ ਵਿਰੁੱਧ ਬਗਾਵਤ ਕਰ ਸਕਦੀ ਹੈ। ਆਖਿਰ ਰੇਖਾ ਨੇ ਇੱਕ ਤਰੀਕਾ ਸੋਚਿਆ। ਇੱਕ ਦਿਨ ਅਮਿਤ ਦਫ਼ਤਰ ਲਈ ਘਰੋਂ ਨਿਕਲਿਆ ਹੀ ਸੀ ਕਿ ਰੇਖਾ ਨੇ ਫੋਨ ਕਰ ਦਿੱਤਾ ਤੇ ਬਹੁਤ ਕਮਜ਼ੋਰ ਆਵਾਜ਼ ਵਿੱਚ ਉਸਨੇ ਕਿਹਾ, "ਅਮਿਤ, ਮੈਨੂੰ ਤੇਜ਼ ਬੁਖਾਰ ਹੈ ਅਤੇ ਮਾਂ ਵੀ 2 ਦਿਨਾਂ ਲਈ ਦਾਦੀ ਦੇ ਘਰ ਗਈ ਹੈ। ਪਲੀਜ਼ ਮੈਨੂੰ ਕੋਈ ਦਵਾਈ ਲੈ ਕੇ ਦੇ ਜਾਓ ਅਤੇ ਹਾਂ, ਮੈਂ ਅੱਜ ਦਫ਼ਤਰ ਨਹੀਂ ਆ ਸਕਾਂਗੀ।"
ਅਮਿਤ ਨੇ ਘੜੀ ਵੱਲ ਦੇਖਿਆ, ਉਸ ਕੋਲ ਅਜੇ ਅੱਧਾ ਘੰਟਾ ਬਾਕੀ ਸੀ। ਰਸਤੇ ਵਿੱਚ ਇੱਕ ਮੈਡੀਕਲ ਸਟੋਰ ਤੋਂ ਬੁਖਾਰ ਦੀ ਦਵਾਈ ਲੈ ਕੇ ਰੇਖਾ ਦੇ ਘਰ ਪਹੁੰਚ ਗਿਆ। ਜਦੋਂ ਮੈਂ ਦਰਵਾਜ਼ੇ ਦੀ ਘੰਟੀ ਵਜਾਈ ਤਾਂ ਅੰਦਰੋਂ ਆਵਾਜ਼ ਆਈ, "ਦਰਵਾਜ਼ਾ ਖੁੱਲ੍ਹਾ ਹੈ, ਆ ਜਾਓ।" ਅਮਿਤ ਅੰਦਰ ਆ ਗਿਆ। ਅੱਜ ਉਹ ਪਹਿਲੀ ਵਾਰ ਰੇਖਾ ਦੇ ਘਰ ਆਇਆ ਸੀ। ਰੇਖਾ ਬੈੱਡ ਤੇ ਪਈ ਸੀ। ਅਮਿਤ ਨੇ ਇੱਧਰ-ਉੱਧਰ ਦੇਖਿਆ। ਘਰ ਵਿੱਚ ਉਹਨਾਂ ਦੋਨਾਂ ਤੋਂ ਇਲਾਵਾ ਹੋਰ ਕੋਈ ਨਹੀਂ ਸੀ। ਅਮਿਤ ਨੇ ਪਿਆਰ ਨਾਲ ਰੇਖਾ ਦੇ ਸਿਰ ਤੇ ਹੱਥ ਰੱਖਿਆ ਤਾਂ ਉਹ ਹੈਰਾਨ ਰਹਿ ਗਿਆ। ਉਸਨੇ ਕਿਹਾ, "ਤੈਨੂੰ ਬੁਖਾਰ ਤਾਂ ਬਿਲਕੁਲ ਵੀ ਨਹੀਂ ਹੈ।" ਰੇਖਾ ਉਸ ਨੂੰ ਜੱਫੀ ਪਾ ਕੇ ਰੋਣ ਲੱਗ ਪਈ ਤੇ ਕਿਹਾ, "ਅਮਿਤ, ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ। ਮੈਨੂੰ ਨਹੀਂ ਪਤਾ ਕਿ ਮੈਂ ਕੀ ਕਰਾਂ, ਤੁਹਾਨੂੰ ਆਪਣੇ ਪਿਆਰ ਦੀ ਗਹਿਰਾਈ ਕਿਵੇਂ ਦਿਖਾਵਾਂ। ਤੁਸੀਂ ਮੈਨੂੰ ਦੱਸੋ ਕਿ ਮੈਂ ਕੀ ਕਰਾਂ ਤਾਂ ਜੋ ਮੈਂ ਤੁਹਾਨੂੰ ਆਪਣਾ ਬਣਾ ਸਕਾਂ, ਤੁਹਾਨੂੰ ਸਦਾ ਲਈ ਆਪਣਾ ਬਣਾ ਲਵਾਂ। ਮੈਂ ਸਿਰਫ ਤੇਰਾ ਹਾਂ, ਪਾਗਲ ਕੁੜੀ। ਤੈਨੂੰ ਮੇਰੇ ਪਿਆਰ ਤੇ ਭਰੋਸਾ ਨਹੀਂ?" ਅਮਿਤ ਨੇ ਉਸਦੇ ਹੰਝੂ ਪੂੰਝਦਿਆਂ ਕਿਹਾ, "ਮੈਨੂੰ ਆਪਣੇ ਨਾਲੋਂ ਵੀ ਵੱਧ ਤੁਹਾਡੇ ਤੇ ਭਰੋਸਾ ਹੈ।" ਇਹ ਕਹਿ ਕੇ ਰੇਖਾ ਨੇ ਉਸ ਨੂੰ ਹੋਰ ਵੀ ਕੱਸ ਕੇ ਜੱਫੀ ਪਾ ਲਈ। "ਤੂੰ ਪੂਰੀ ਤਰ੍ਹਾਂ ਇੱਕ ਪਾਗਲ ਕੁੜੀ ਹੈ।" ਇਹ ਕਹਿ ਕੇ ਅਮਿਤ ਨੇ ਉਸਦੇ ਵਾਲਾਂ ਨੂੰ ਸੰਵਾਰਨਾ ਸ਼ੁਰੂ ਕਰ ਦਿੱਤਾ। ਇਕੱਲੇਪਨ ਨੇ ਉਹਨਾਂ ਦਾ ਪੂਰਾ ਸਾਥ ਦਿੱਤਾ ਅਤੇ ਦੋਵੇਂ ਇੱਕ ਦੂਜੇ ਵਿੱਚ ਗੁਆਚ ਗਏ। ਰੇਖਾ ਨੇ ਆਪਣਾ ਮਨ ਪਹਿਲਾਂ ਹੀ ਅਮਿਤ ਨੂੰ ਦੇ ਦਿੱਤਾ ਸੀ। ਅੱਜ ਉਸਨੇ ਆਪਣਾ ਤਨ ਵੀ ਅਮਿਤ ਨੂੰ ਦੇ ਦਿੱਤਾ ਸੀ। ਵਿਆਹੁਤਾ ਅਮਿਤ ਲਈ ਇਹ ਕੋਈ ਅਸਧਾਰਨ ਗੱਲ ਨਹੀਂ ਸੀ, ਪਰ ਰੇਖਾ ਦਾ ਕੁਆਰਾ ਸਰੀਰ ਪਹਿਲੀ ਵਾਰ ਪਿਆਰ ਦੀਆਂ ਰੰਗੀਨ ਛਿੱਟਾਂ ਨਾਲ ਭਿੱਜਿਆ ਸੀ। ਅੱਜ ਪਹਿਲੀ ਵਾਰ ਉਸਨੇ ਬ੍ਰਹਿਮੰਡ ਦਾ ਸਭ ਤੋਂ ਵਰਜਿਤ ਫਲ ਚੱਖਿਆ ਸੀ। ਰੇਖਾ ਹੁਣ ਸੰਤੁਸ਼ਟ ਸੀ ਕਿ ਉਸਨੇ ਅਮਿਤ ਨੂੰ ਪੂਰੀ ਤਰ੍ਹਾਂ ਪ੍ਰਾਪਤ ਕਰ ਲਿਆ ਹੈ। ਜਦੋਂ ਅਮਿਤ ਪਿਆਰ ਨਾਲ ਉਸ ਨੂੰ ਪਾਗਲ ਆਖਦਾ ਸੀ ਤਾਂ ਉਹ ਖੁਸ਼ ਹੋ ਜਾਂਦੀ ਸੀ। 2-3 ਸਾਲ ਤੱਕ ਅਮਿਤ ਦੇ ਮਨ ਦਾ ਭੌਰਾ ਰੇਖਾ ਦੇ ਸਰੀਰ ਦੇ ਪਰਾਗ ਤੇ ਘੁੰਮਦਾ ਰਿਹਾ, ਪਰ ਕੁਝ ਸਮੇਂ ਬਾਅਦ ਅਮਿਤ ਆਪਣੇ ਕੰਮ ਵੱਲ ਝੁਕਦਾ ਗਿਆ ਅਤੇ ਰੇਖਾ ਨੂੰ ਨਜ਼ਰਅੰਦਾਜ਼ ਕਰਨ ਲੱਗਾ। ਹੁਣ ਰੇਖਾ ਕੋਲ ਸਮਰਪਣ ਕਰਨ ਲਈ ਕੁਝ ਵੀ ਨਹੀਂ ਬਚਿਆ ਸੀ। ਉਹ ਅਮਿਤ ਦੇ ਪਿਆਰ ਵਿੱਚ ਹੋਰ ਵੀ ਪਾਗਲ ਹੋਣ ਲੱਗੀ ਸੀ। ਕਿਹਾ ਜਾਂਦਾ ਹੈ ਕਿ ਇਸ਼ਕ ਅਤੇ ਮੁਸ਼ਕ ਨੂੰ ਛੁਪਾਇਆ ਨਹੀਂ ਜਾ ਸਕਦਾ। ਉਹਨਾਂ ਦਾ ਰਿਸ਼ਤਾ ਵੀ ਪੂਰੇ ਦਫ਼ਤਰ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ ਸੀ। ਲੋਕ ਸਾਹਮਣੇ ਤਾਂ ਅਮਿਤ ਦੀ ਇੱਜ਼ਤ ਦਾ ਖਿਆਲ ਰੱਖਦੇ ਸਨ, ਪਰ ਪਿੱਠ ਪਿੱਛੇ ਰੇਖਾ ਦੇ ਭਵਿੱਖ ਨੂੰ ਬਰਬਾਦ ਕਰਨ ਲਈ ਅਮਿਤ ਨੂੰ ਜ਼ਿੰਮੇਵਾਰ ਠਹਿਰਾਉਂਦੇ ਸਨ। ਹਾਲਾਂਕਿ ਅਮਿਤ ਨੇ ਇਸ ਰਿਸ਼ਤੇ ਨੂੰ ਨਕਾਰਨ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਰੇਖਾ ਦੇ ਪਾਗਲਪਨ ਨੇ ਨਾ ਸਿਰਫ ਉਹਨਾਂ ਦੇ ਰਿਸ਼ਤੇ ਦੀ ਅਸਲੀਅਤ ਨੂੰ ਉਜਾਗਰ ਕੀਤਾ, ਬਲਕਿ ਉਹ ਖੁਦ ਚਾਹੁੰਦੀ ਸੀ ਕਿ ਲੋਕ ਉਸ ਨੂੰ ਅਮਿਤ ਦੇ ਨਾਂ ਨਾਲ ਜਾਣਨ। ਮਾਮਲਾ ਜਲਦੀ ਹੀ ਦੋਵਾਂ ਦੇ ਘਰ ਪਹੁੰਚ ਗਿਆ, ਜਿੱਥੇ ਰੇਖਾ ਦੀ ਮਾਂ ਉਸ ਦੇ ਵਿਆਹ ਕਰਨ ਤੇ ਜ਼ੋਰ ਪਾਇਆ। ਦੂਜੇ ਪਾਸੇ ਅਮਿਤ ਦੀ ਪਤਨੀ ਨੇ ਅਮਿਤ ਤੋਂ ਇਸ ਰਿਸ਼ਤੇ ਦੀ ਸੱਚਾਈ ਬਾਰੇ ਕਈ ਸਵਾਲ ਕੀਤੇ। ਅਮਿਤ ਨੇ ਰਜਨੀ ਨੂੰ ਆਪਣੇ ਸ਼ਬਦਾਂ ਦੇ ਜਾਲ ਵਿੱਚ ਉਲਝਾ ਲਿਆ ਸੀ।
ਪਰ ਉਸ ਕੋਲ ਆਪਣੇ ਬੱਚਿਆਂ ਦੇ ਸਵਾਲਾਂ ਦੇ ਜਵਾਬ ਨਹੀਂ ਸਨ। ਇੱਕ ਪਿਤਾ ਆਪਣੇ ਬੱਚਿਆਂ ਨੂੰ ਕਿਵੇਂ ਦੱਸ ਸਕਦਾ ਸੀ ਕਿ ਉਹਨਾਂ ਦੀ ਮਾਂ ਦੀ ਨਾਰਾਜ਼ਗੀ ਦਾ ਕਾਰਨ ਉਹਨਾਂ ਦੇ ਪਿਤਾ ਦਾ ਨਾਜਾਇਜ਼ ਰਿਸ਼ਤਾ ਹੈ? ਅਮਿਤ ਰੇਖਾ ਨੂੰ ਬਹੁਤ ਪਿਆਰ ਕਰਦਾ ਸੀ, ਪਰ ਨਾਲ ਹੀ ਇੱਕ ਪਿਤਾ ਦੀਆਂ ਜ਼ਿੰਮੇਵਾਰੀਆਂ ਨੂੰ ਵੀ ਚੰਗੀ ਤਰ੍ਹਾਂ ਸਮਝਦਾ ਸੀ। ਉਹ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਨਹੀਂ ਕਰਨਾ ਚਾਹੁੰਦਾ ਸੀ। ਹੁਣ ਰੇਖਾ ਦਾ ਪਾਗਲਪਨ ਵੀ ਅਮਿਤ ਲਈ ਮੁਸੀਬਤ ਦਾ ਕਾਰਨ ਬਣ ਰਿਹਾ ਸੀ। ਇੱਕ ਦਿਨ ਰੇਖਾ ਨੇ ਅਮਿਤ ਨੂੰ ਇਕੱਲੇ ਮਿਲਣ ਲਈ ਬੁਲਾਇਆ। ਉਸ ਦਿਨ ਅਮਿਤ ਨੇ ਰਜਨੀ ਨਾਲ ਬੱਚਿਆਂ ਦੇ ਸਕੂਲ ਵਿੱਚ ਪੇਰੈਂਟ ਟੀਚਰ ਮੀਟਿੰਗ ਵਿੱਚ ਜਾਣਾ ਸੀ, ਇਸ ਲਈ ਉਸਨੇ ਨਾ ਕਰ ਦਿੱਤੀ। ਇਸ ਗੱਲ ਨੇ ਰੇਖਾ ਨੂੰ ਨਾਰਾਜ਼ ਕੀਤਾ। ਉਹ ਅਮਿਤ ਨੂੰ ਲਗਾਤਾਰ ਫੋਨ ਕਰਨ ਲੱਗੀ, ਪਰ ਅਮਿਤ ਉਸ ਦੀ ਮਾਨਸਿਕਤਾ ਨੂੰ ਚੰਗੀ ਤਰ੍ਹਾਂ ਸਮਝਦਾ ਸੀ। ਉਸਨੇ ਆਪਣਾ ਮੋਬਾਈਲ ਸਾਇਲੈਂਟ ਮੋਡ ਤੇ ਲਾ ਦਿੱਤਾ। ਮੀਟਿੰਗ ਤੋਂ ਵਿਹਲੇ ਹੋ ਕੇ ਅਮਿਤ ਨੇ ਫੋਨ ਵੱਲ ਦੇਖਿਆ ਤਾਂ ਰੇਖਾ ਦੀਆਂ 20 ਮਿਸ ਕਾਲਾਂ ਦੇਖ ਕੇ ਹੈਰਾਨ ਰਹਿ ਗਿਆ। ਇੱਕ ਮੈਸੇਜ ਵੀ ਆਇਆ ਹੋਇਆ ਸੀ ਕਿ ਜੇ ਤੁਸੀਂ ਮੈਨੂੰ ਮਿਲਣ ਨਾ ਆਏ ਤਾਂ ਤੁਸੀਂ ਮੈਨੂੰ ਹਮੇਸ਼ਾ ਲਈ ਗੁਆ ਦੇਵੋਗੇ। ਇਹ ਸੋਚ ਕੇ ਕਿ ਉਹ ਪਾਗਲ ਹੈ, ਉਹ ਕੁਝ ਵੀ ਕਰ ਸਕਦੀ ਹੈ, ਅਮਿਤ ਨੇ ਉਸ ਨੂੰ ਫੋਨ ਮਿਲਾ ਲਿਆ। ਸਭ ਕੁਝ ਸਮਝਾਉਣ ਤੋਂ ਬਾਅਦ ਰੇਖਾ ਨੇ ਉਸ ਨੂੰ ਇਸ ਸ਼ਰਤ ਤੇ ਮਾਫ ਕਰ ਦਿੱਤਾ ਕਿ ਉਹ ਘਰ ਆ ਕੇ ਉਸ ਤੋਂ ਮਾਫੀ ਮੰਗੇਗਾ। ਇਸ ਤੋਂ ਬਾਅਦ ਅਮਿਤ ਰੇਖਾ ਦੇ ਘਰ ਗਿਆ ਅਤੇ ਕਈ ਦਿਨਾਂ ਬਾਅਦ ਦਾ ਮਿਲਣ ਤੇ ਉਹ ਇਕਾਂਤ ਵਿੱਚ ਦੋਹਾਂ ਦਾ ਪਿਆਰ ਦੇ ਸਮੁੰਦਰ ਵਿੱਚ ਵਹਿ ਜਾਣਾ ਸੁਭਾਵਿਕ ਸੀ। ਸੰਤੁਸ਼ਟੀ ਤੋਂ ਬਾਅਦ ਰੇਖਾ ਨੇ ਕਿਹਾ, ਅਮਿਤ, ਸਾਡੇ ਰਿਸ਼ਤੇ ਦਾ ਭਵਿੱਖ ਕੀ ਹੈ? ਹਰ ਕੋਈ ਮੇਰੇ ਵਿਆਹ ਲਈ ਦਬਾਅ ਪਾ ਰਿਹਾ ਹੈ। ਹਰ ਕੋਈ ਸਹੀ ਕਹਿ ਰਿਹਾ ਹੈ। ਹੁਣ ਤੈਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ। ਅਮਿਤ ਨੇ ਕੱਪੜੇ ਪਾਉਂਦੇ ਹੋਏ ਕਿਹਾ, ਕੀ ਤੁਹਾਨੂੰ ਮੇਰੇ ਨਾਲ ਇਸ ਤਰ੍ਹਾਂ ਗੱਲ ਕਰਦੇ ਹੋਏ ਸ਼ਰਮ ਨਹੀਂ ਆਉਂਦੀ? ਕੀ ਤੁਸੀਂ ਮੇਰੇ ਨਾਲ ਬਿਸਤਰੇ ਤੇ ਕਿਸੇ ਹੋਰ ਦੀ ਕਲਪਨਾ ਕਰ ਸਕਦੇ ਹੋ? ਰੇਖਾ ਨੇ ਖਿਝ ਕੇ ਕਿਹਾ, ਨਹੀਂ ਕਰ ਸਕਦਾ। ਪਰ ਸੱਚ ਤਾਂ ਇਹ ਹੈ ਕਿ ਮੈਂ ਤੈਨੂੰ ਪਿਆਰ ਕਰਦਾ ਹਾਂ ਅਤੇ ਕਰਦਾ ਰਹਾਂਗਾ, ਪਰ ਮੈਂ ਤੈਨੂੰ ਸੁਰੱਖਿਅਤ ਭਵਿੱਖ ਨਹੀਂ ਦੇ ਸਕਦਾ। ਅਮਿਤ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਤੁਹਾਡੇ ਬਿਨਾਂ ਮੇਰਾ ਕੋਈ ਭਵਿੱਖ ਨਹੀਂ ਹੈ। ਰੇਖਾ ਦੇ ਹੰਝੂ ਵਹਿਣ ਲੱਗੇ। ਅਮਿਤ ਨੂੰ ਸਮਝ ਨਹੀਂ ਆ ਰਹੀ ਸੀ ਕਿ ਇਸ ਪਾਗਲ ਕੁੜੀ ਨੂੰ ਕਿਵੇਂ ਸਮਝਾਇਆ ਜਾਵੇ। ਉਦੋਂ ਹੀ ਅਮਿਤ ਨੂੰ ਇੱਕ ਜ਼ਰੂਰੀ ਫੋਨ ਆ ਗਿਆ ਤੇ ਉਹ ਰੇਖਾ ਨੂੰ ਪਰੇਸ਼ਾਨ ਛੱਡ ਕੇ ਚਲਾ ਗਿਆ। ਰੇਖਾ ਨੇ ਆਪਣੇ ਆਪ ਨੂੰ ਪੁੱਛਿਆ ਕਿ ਅਮਿਤ ਉਸ ਨੂੰ ਵਰਤ ਰਿਹਾ ਹੈ, ਕਿ ਉਸ ਨੂੰ ਧੋਖਾ ਦੇ ਰਿਹਾ ਹੈ? ਨਹੀਂ, ਬਿਲਕੁਲ ਵੀ ਨਹੀਂ। ਅਮਿਤ ਨੇ ਕਦੇ ਵੀ ਉਸ ਨਾਲ ਵਿਆਹ ਦਾ ਕੋਈ ਝੂਠਾ ਵਾਅਦਾ ਨਹੀਂ ਕੀਤਾ, ਸਗੋਂ ਪਹਿਲੇ ਦਿਨ ਤੋਂ ਹੀ ਆਪਣੀ ਸਥਿਤੀ ਸਪਸ਼ਟ ਕਰ ਦਿੱਤੀ ਸੀ। ਪਿਆਰ ਦੀ ਪਹਿਲ ਉਸਨੇ ਹੀ ਕੀਤੀ ਸੀ। ਅਮਿਤ ਨੂੰ ਆਪਣੇ ਕੋਲ ਆਉਣ ਦਾ ਸੱਦਾ ਦਿੱਤਾ ਸੀ। ਰੇਖਾ ਨੂੰ ਆਪਣੇ ਸਵਾਲ ਦਾ ਜਵਾਬ ਮਿਲ ਗਿਆ ਸੀ। ਫਿਰ ਉਹ ਕਿਉਂ ਅਮਿਤ ਨੂੰ ਜਵਾਬਦੇਹ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ? ਉਹ ਆਪਣੀ ਇਸ ਹਾਲਤ ਲਈ ਉਸ ਨੂੰ ਦੋਸ਼ੀ ਕਿਉਂ ਠਹਿਰਾ ਰਹੀ ਹੈ?
ਰੇਖਾ ਇੱਕ ਚੌਰਾਹੇ ਤੇ ਖੜ੍ਹੀ ਸੀ। ਇੱਕ ਪਾਸੇ ਅਮਿਤ ਦਾ ਪਿਆਰ ਸੀ, ਪਰ ਉਸ ਦਾ ਉਸ ਉੱਤੇ ਕੋਈ ਕਾਬੂ ਨਹੀਂ ਸੀ, ਅਤੇ ਦੂਜੇ ਪਾਸੇ ਇੱਕ ਭਵਿੱਖ ਸੀ ਜਿਸ ਵਿੱਚ ਖੁਸ਼ੀ ਦੀ ਕੋਈ ਗਰੰਟੀ ਨਹੀਂ ਸੀ। ਕੀ ਕਰੇ, ਕੀ ਨਾ ਕਰੇ? ਭਾਵੇਂ ਉਹ ਕਿਤੇ ਹੋਰ ਵਿਆਹ ਕਰਵਾ ਲਵੇ, ਕੀ ਉਹ ਅਮਿਤ ਨੂੰ ਭੁੱਲ ਸਕੇਗੀ? ਉਸ ਦੇ ਇੰਨੇ ਨੇੜੇ ਰਹਿ ਕੇ ਕੀ ਉਹ ਅਮਿਤ ਦੀ ਜਗ੍ਹਾ ਕਿਸੇ ਹੋਰ ਨੂੰ ਦੇ ਸਕੇਗੀ? ਸਵਾਲ ਬਹੁਤ ਸਨ, ਪਰ ਕਿਧਰੇ ਵੀ ਕੋਈ ਜਵਾਬ ਨਹੀਂ ਸੀ। ਇਸ ਦੁਚਿੱਤੀ ਵਿੱਚ ਰੇਖਾ ਆਪਣੇ ਲਈ ਆਏ ਹਰ ਰਿਸ਼ਤੇ ਨੂੰ ਠੁਕਰਾ ਰਹੀ ਸੀ। ਇਸ ਦੌਰਾਨ ਪ੍ਰਮੋਸ਼ਨ ਦੇ ਨਾਲ ਹੀ ਅਮਿਤ ਦਾ ਤਬਾਦਲਾ ਦੂਜੇ ਸੈਕਸ਼ਨ ਵਿੱਚ ਕਰ ਦਿੱਤਾ ਗਿਆ। ਹੁਣ ਰੇਖਾ ਲਈ ਅਮਿਤ ਨੂੰ ਰੋਜ਼ ਦੇਖਣਾ ਵੀ ਔਖਾ ਹੋ ਗਿਆ ਸੀ। ਤਰੱਕੀ ਹੋਣ ਨਾਲ ਉਸ ਦੀਆਂ ਜ਼ਿੰਮੇਵਾਰੀਆਂ ਵੀ ਕਾਫੀ ਵੱਧ ਗਈਆਂ ਸਨ। ਹੁਣ ਬੱਚੇ ਵੀ ਸਕੂਲ ਤੋਂ ਕਾਲਜ ਵਿੱਚ ਪੜ੍ਹਨ ਜਾਣ ਲੱਗ ਪਏ ਸਨ। ਅਮਿਤ ਨੂੰ ਆਪਣੀ ਸਮਾਜਿਕ ਅਹੁਦੇ ਦਾ ਵੀ ਖਿਆਲ ਰੱਖਣਾ ਪੈਣਾ ਸੀ। ਸਮੇਂ ਨਾਲ ਉਸ ਦਾ ਰੇਖਾ ਨਾਲ ਸੰਪਰਕ ਘਟਦਾ ਗਿਆ। ਰੇਖਾ ਡਿਪਰੈਸ਼ਨ ਵਿੱਚ ਰਹਿਣ ਲੱਗੀ ਸੀ। ਜਦੋਂ ਅਮਿਤ ਨੂੰ ਵਾਰ-ਵਾਰ ਕਾਲ ਅਤੇ ਮੈਸੇਜ ਕਰਨ ਲੱਗੀ ਤਾਂ ਅਮਿਤ ਨੇ ਉਸ ਦਾ ਮੋਬਾਈਲ ਨੰਬਰ ਬਲੌਕ ਕਰ ਦਿੱਤਾ। ਇੱਕ ਦਿਨ ਰੇਖਾ ਨੂੰ ਕਿਧਰੋਂ ਖਬਰ ਮਿਲੀ ਕਿ ਅਮਿਤ ਦਫ਼ਤਰ ਦੀ ਤਰਫੋਂ ਕਿਸੇ ਸਿਖਲਾਈ ਲਈ ਦਿੱਲੀ ਜਾ ਰਿਹਾ ਹੈ ਅਤੇ ਫਿਰ ਉਹ ਉੱਥੇ 3 ਸਾਲਾਂ ਲਈ ਡੈਪੂਟੇਸ਼ਨ ਤੇ ਕੰਮ ਕਰੇਗਾ। ਰੇਖਾ ਨੂੰ ਝਟਕਾ ਲੱਗਾ। ਉਹ ਸਵੇਰੇ-ਸਵੇਰੇ ਉਸਦੇ ਦਫ਼ਤਰ ਪਹੁੰਚ ਗਈ। ਅਮਿਤ ਅਜੇ ਦਫ਼ਤਰ ਨਹੀਂ ਆਇਆ ਸੀ। ਉਹ ਉੱਥੇ ਬੈਠ ਕੇ ਉਸ ਦੀ ਉਡੀਕ ਕਰਨ ਲੱਗੀ। ਅਮਿਤ ਦੇ ਕੈਬਿਨ 'ਚ ਦਾਖਲ ਹੁੰਦੇ ਹੀ ਰੇਖਾ ਫੁੱਟ-ਫੁੱਟ ਕੇ ਰੋਣ ਲੱਗੀ ਤੇ ਕਹਿਣ ਲੱਗੀ, "ਇੰਨੀ ਵੱਡੀ ਗੱਲ ਹੋ ਗਈ ਹੈ ਅਤੇ ਤੁਸੀਂ ਮੈਨੂੰ ਦੱਸਣਾ ਵੀ ਠੀਕ ਨਹੀਂ ਸਮਝਿਆ।" ਅਮਿਤ ਡਰ ਗਿਆ। ਉਸਨੇ ਤੁਰੰਤ ਕੈਬਿਨ ਦਾ ਦਰਵਾਜ਼ਾ ਬੰਦ ਕਰ ਦਿੱਤਾ ਅਤੇ ਪਾਣੀ ਦਾ ਗਲਾਸ ਰੇਖਾ ਨੂੰ ਫੜਾ ਦਿੱਤਾ। ਜਦੋਂ ਉਹ ਥੋੜ੍ਹਾ ਸ਼ਾਂਤ ਹੋਈ ਤਾਂ ਅਮਿਤ ਨੇ ਕਿਹਾ, "ਜੇ ਮੈਂ ਤੈਨੂੰ ਦੱਸ ਦਿੱਤਾ ਹੁੰਦਾ, ਕੀ ਤੂੰ ਮੈਨੂੰ ਜਾਣ ਦਿੰਦੀ?" "ਤੁਸੀਂ ਮੈਨੂੰ ਕਦੇ ਵੀ ਰੋਕਣ ਦਾ ਅਧਿਕਾਰ ਨਹੀਂ ਦਿੱਤਾ," ਰੇਖਾ ਨੇ ਡੂੰਘੀ ਨਿਰਾਸ਼ਾ ਨਾਲ ਕਿਹਾ। "ਰੇਖਾ, ਮੈਂ ਜਾਣਦੇ ਹੋਏ ਵੀ ਤੇਰੇ ਤੋਂ ਦੂਰ ਜਾਣਾ ਚਾਹੁੰਦਾ ਹਾਂ ਤਾਂ ਜੋ ਤੂੰ ਆਪਣੇ ਭਵਿੱਖ ਬਾਰੇ ਸੋਚ ਸਕੇ, ਕਿਉਂਕਿ ਮੈਂ ਜਾਣਦਾ ਹਾਂ ਕਿ ਜਦੋਂ ਤੱਕ ਮੈਂ ਤੇਰੇ ਆਸ-ਪਾਸ ਹਾਂ, ਤੂੰ ਮੇਰੇ ਤੋਂ ਇਲਾਵਾ ਹੋਰ ਕਿਸੇ ਬਾਰੇ ਨਹੀਂ ਸੋਚ ਸਕਦੀ। ਮੈਨੂੰ ਇੰਨਾ ਪਿਆਰ ਦੇਣ ਲਈ ਮੈਂ ਹਮੇਸ਼ਾ ਤੇਰਾ ਧੰਨਵਾਦੀ ਰਹਾਂਗਾ। ਮੈਂ ਆਪਣੇ ਸਵਾਰਥ ਲਈ ਤੇਰੀ ਜ਼ਿੰਦਗੀ ਬਰਬਾਦ ਨਹੀਂ ਕਰ ਸਕਦਾ। ਮੈਨੂੰ ਲੱਗਦਾ ਹੈ ਕਿ ਸਾਨੂੰ ਆਪਣੇ ਰਿਸ਼ਤੇ ਨੂੰ ਇੱਥੇ ਛੱਡ ਕੇ ਅੱਗੇ ਵਧਣਾ ਚਾਹੀਦਾ ਹੈ। ਮੈਂ ਹਮੇਸ਼ਾ ਤੈਨੂੰ ਬਿਨਾਂ ਕੋਈ ਸ਼ਰਤ ਪਿਆਰ ਕੀਤਾ ਹੈ ਅਤੇ ਹਮੇਸ਼ਾ ਤੈਨੂੰ ਪਿਆਰ ਕਰਦਾ ਰਹਾਂਗਾ, ਪਰ ਮੈਂ ਇਸ ਨੂੰ ਸਮਾਜਿਕ ਮਾਨਤਾ ਨਹੀਂ ਦੇ ਸਕਦਾ। ਕਾਸ਼ ਤੂੰ ਮੈਨੂੰ ਪਿਆਰ ਨਾ ਕੀਤਾ ਹੁੰਦਾ, ਪਰ ਮੈਂ ਤੈਨੂੰ ਪਿਆਰ ਕਰਦਾ ਹਾਂ। ਇਸ ਲਈ ਮੈਂ ਚਾਹੁੰਦਾ ਹਾਂ ਕਿ ਤੂੰ ਹਮੇਸ਼ਾ ਖੁਸ਼ ਰਹੇ। ਭਾਵੇਂ ਅਸੀਂ ਜਿੱਥੇ ਵੀ ਰਹਾਂਗੇ, ਤੂੰ ਹਮੇਸ਼ਾ ਮੇਰੇ ਦਿਲ ਵਿੱਚ ਰਹੇਂਗੀ।"
ਇਹ ਸੁਣ ਕੇ ਰੇਖਾ ਨੂੰ ਇੱਕ ਸਦਮਾ ਤਾਂ ਲੱਗਿਆ, ਪਰ ਅਮਿਤ ਸਹੀ ਕਹਿ ਰਿਹਾ ਸੀ। ਹਨੇਰੇ ਵਿੱਚ ਭਟਕਣ ਦੀ ਬਜਾਏ ਇੱਕ ਨਵਾਂ ਦੀਵਾ ਜਗਾ ਕੇ ਅੱਗੇ ਵਧਣਾ ਬਿਹਤਰ ਹੈ। ਰੇਖਾ ਨੇ ਆਪਣੇ ਹੰਝੂ ਪੂੰਝੇ, ਫਿਰ ਮੁਸਕਰਾਈ, ਫਿਰ ਉੱਠੀ ਅਤੇ ਅਮਿਤ ਨਾਲ ਹੱਥ ਮਿਲਾਇਆ ਤੇ ਕਿਹਾ, "ਨਵੇਂ ਪ੍ਰੋਜੈਕਟ ਲਈ ਸ਼ੁਭ ਕਾਮਨਾਵਾਂ। ਆਓ ਇੱਕ ਵਾਰ ਫਿਰ ਅਜਨਬੀ ਬਣ ਜਾਈਏ ਅਤੇ ਹਾਂ, ਪਹਿਲੇ ਪਿਆਰ ਦਾ ਅਹਿਸਾਸ ਦੇਣ ਲਈ ਸ਼ੁਕਰੀਆ।" ਅਤੇ ਫਿਰ ਰੇਖਾ ਆਤਮ ਵਿਸ਼ਵਾਸ ਨਾਲ ਕੈਬਿਨ ਤੋਂ ਬਾਹਰ ਚਲੀ ਗਈ। ਤੁਸੀਂ ਸੁਣੀ ਕਹਾਣੀ ਇੱਕ ਵਾਰ ਫੇਰ ਤੋਂ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਤੁਹਾਨੂੰ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।